ਕੀ ਕਦੇ ਸੋਚਿਆ ਹੈ ਕਿ ਇੱਕ ਇਨਸਾਨ ਦੇ ਵਿਚਾਰ ਪੂਰੀ ਦੁਨੀਆ ਨੂੰ ਬਦਲ ਸਕਦੇ ਨੇ? ਜਦੋਂ ਆਪਾਂ ਗਾਂਧੀਵਾਦ ਦੀ ਗੱਲ ਕਰਦੇ ਹਾਂ ਤਾਂ ਇਹ ਸਿਰਫ ਇਤਿਹਾਸ ਦੀ ਕੋਈ ਗੱਲ ਨਹੀਂ ਰਹਿ ਜਾਂਦੀ, ਬਲਕਿ ਇਹ ਉਸ ਸਵਾਲ ਦਾ ਇੱਕ ਜਿਉਂਦਾ ਜਾਗਦਾ ਜਵਾਬ ਬਣ ਜਾਂਦਾ ਹੈ। ਤਾਂ ਚਲੋ ਅੱਜ ਆਪਾਂ ਇਸੇ ਫਲਸਫੇ ਦੀਆਂ ਡੂੰਘਾਈਆਂ 'ਚ ਉਤਰਦੇ ਹਾਂ ਤੇ ਦੇਖਦੇ ਹਾਂ ਕਿ ਇਹ ਅੱਜ ਦੇ ਜ਼ਮਾਨੇ 'ਚ ਵੀ ਕਿੰਨਾ ਮਾਇਨੇ ਰੱਖਦਾ ਹੈ।
ਤਾਂ ਸਭ ਤੋਂ ਪਹਿਲਾ ਸਵਾਲ, ਆਖਿਰ ਇਹ ਗਾਂਧੀਵਾਦ ਹੈ ਕੀ ਚੀਜ਼? ਕੀ ਇਹ ਸਿਰਫ ਅੰਗਰੇਜ਼ਾਂ ਤੋਂ ਆਜ਼ਾਦੀ ਲੈਣ ਦਾ ਇੱਕ ਤਰੀਕਾ ਸੀ? ਬਿਲਕੁਲ ਨਹੀਂ, ਸਗੋਂ ਇਹ ਉਸ ਤੋਂ ਕਿਤੇ ਵੱਡਾ ਤੇ ਡੂੰਘਾ ਹੈ। ਇਹ ਤਾਂ ਜੀਵਨ ਜਿਉਣ ਦਾ, ਦੁਨੀਆ ਨੂੰ ਦੇਖਣ ਦਾ ਇੱਕ ਪੂਰਾ ਨਜ਼ਰੀਆ ਹੈ, ਇੱਕ ਪੂਰਾ ਫਲਸਫਾ।
ਗਾਂਧੀ ਜੀ ਦੀ ਪੂਰੀ ਸੋਚ, ਉਹਨਾਂ ਦਾ ਪੂਰਾ ਫਲਸਫਾ ਸਮਝ ਲਓ ਕਿ ਇੱਕ ਵੱਡੀ ਇਮਾਰਤ ਵਾਂਗ ਹੈ ਤੇ ਇਹ ਇਮਾਰਤ ਸਿਰਫ ਦੋ ਮਜ਼ਬੂਤ ਥੰਮਾਂ ਤੇ ਖੜੀ ਹੈ। ਹਰ ਇੱਕ ਵਿਚਾਰ, ਹਰ ਇੱਕ ਅੰਦੋਲਨ ਇਹਨਾਂ ਦੋਵਾਂ ਥੰਮਾਂ ਤੇ ਹੀ ਟਿਕਿਆ ਹੋਇਆ ਹੈ। ਚਲੋ ਦੇਖਦੇ ਹਾਂ ਇਹ ਦੋ ਥੰਮ ਕਿਹੜੇ ਨੇ। ਤੇ ਉਹ ਦੋ ਥੰਮ ਨੇ ਸੱਤਿਆ, ਯਾਨੀ ਸੱਚ ਦੀ ਤਾਕਤ, ਅਤੇ ਅਹਿੰਸਾ, ਮਤਲਬ ਬਿਨਾਂ ਕਿਸੇ ਹਿੰਸਾ ਦੇ ਆਪਣੀ ਲੜਾਈ ਲੜਨਾ। ਗਾਂਧੀ ਜੀ ਮੰਨਦੇ ਸੀ ਕਿ ਇਹ ਦੋਵੇਂ ਅਲੱਗ-ਅਲੱਗ ਨਹੀਂ ਹੋ ਸਕਦੇ, ਇਹ ਤਾਂ ਇੱਕੋ ਸਿੱਕੇ ਦੇ ਦੋ ਪਾਸਿਆਂ ਵਰਗੇ ਨੇ। ਜਿੱਥੇ ਸੱਚ ਹੈ, ਉੱਥੇ ਅਹਿੰਸਾ ਹੋਵੇਗੀ ਹੀ ਹੋਵੇਗੀ। ਤੇ ਇਹੀ ਉਹ ਬੁਨਿਆਦ ਹੈ ਜਿਸ ਤੇ ਸਾਰਾ ਗਾਂਧੀਵਾਦ ਉਸਰਿਆ ਹੈ। ਤਾਂ ਚਲੋ ਪਹਿਲਾਂ ਗੱਲ ਕਰਦੇ ਹਾਂ ਸੱਤਿਆ ਦੀ। ਦੇਖੋ, ਗਾਂਧੀ ਜੀ ਲਈ ਸੱਚ ਸਿਰਫ ਸੱਚ ਬੋਲਣ ਤੱਕ ਸੀਮਿਤ ਨਹੀਂ ਸੀ। ਉਹਨਾਂ ਲਈ ਤਾਂ ਸੱਚ ਹੀ ਪਰਮਾਤਮਾ ਸੀ, ਸੱਚ ਹੀ ਰੱਬ ਸੀ। ਉਹ ਕਹਿੰਦੇ ਸੀ ਕਿ ਸੱਚ ਦੇ ਰਾਹ ਤੇ ਚੱਲਣਾ ਹੀ ਇਨਸਾਨ ਦਾ ਸਭ ਤੋਂ ਵੱਡਾ ਧਰਮ ਹੈ। ਇਹੀ ਮੰਜ਼ਿਲ ਹੈ ਤੇ ਇਹੀ ਰਾਹ ਹੈ।
ਹੁਣ ਗੱਲ ਕਰੀਏ ਅਹਿੰਸਾ ਦੀ। ਅਕਸਰ ਲੋਕ ਸਮਝਦੇ ਨੇ ਕਿ ਅਹਿੰਸਾ ਦਾ ਮਤਲਬ ਹੈ ਕਮਜ਼ੋਰ ਹੋਣਾ ਜਾਂ ਹਾਰ ਮੰਨ ਲੈਣਾ, ਪਰ ਗਾਂਧੀ ਜੀ ਦਾ ਨਜ਼ਰੀਆ ਇਸ ਤੋਂ ਬਿਲਕੁਲ ਵੱਖਰਾ ਸੀ। ਉਹਨਾਂ ਲਈ ਅਹਿੰਸਾ ਕਾਇਰਤਾ ਨਹੀਂ, ਬਲਕਿ ਸਭ ਤੋਂ ਵੱਡੀ ਬਹਾਦਰੀ ਸੀ। ਇਹ ਜ਼ੁਲਮ ਦੇ ਖਿਲਾਫ ਖੜੇ ਹੋਣ ਦਾ ਇੱਕ ਬਹੁਤ ਹੀ ਐਕਟਿਵ ਅਤੇ ਹਿੰਮਤ ਵਾਲਾ ਤਰੀਕਾ ਹੈ, ਜਿੱਥੇ ਲੜਾਈ ਤਲਵਾਰ ਨਾਲ ਨਹੀਂ, ਸਗੋਂ ਆਪਣੇ ਨੈਤਿਕ ਬਲ ਨਾਲ ਲੜੀ ਜਾਂਦੀ ਹੈ।
ਠੀਕ ਹੈ, ਤਾਂ ਸਿਧਾਂਤ ਤਾਂ ਸਮਝ ਆ ਗਏ, ਸੱਚ ਤੇ ਅਹਿੰਸਾ। ਪਰ ਸਿਰਫ ਸੋਚਣ ਨਾਲ ਤਾਂ ਕੁਝ ਨਹੀਂ ਬਦਲਦਾ ਹੈ ਨਾ? ਤਾਂ ਫਿਰ ਸਵਾਲ ਇਹ ਹੈ ਕਿ ਇਹਨਾਂ ਸਿਧਾਂਤਾਂ ਨੂੰ ਜ਼ਮੀਨ ਤੇ ਕਿਵੇਂ ਉਤਾਰਿਆ ਜਾਵੇ, ਇਹਨਾਂ ਨੂੰ ਬਦਲਾਅ ਦਾ ਹਥਿਆਰ ਕਿਵੇਂ ਬਣਾਇਆ ਜਾਵੇ? ਇੱਥੇ ਹੀ ਗਾਂਧੀਵਾਦ ਦਾ ਸਭ ਤੋਂ ਤਾਕਤਵਰ ਪਹਿਲੂ ਸਾਡੇ ਸਾਹਮਣੇ ਆਉਂਦਾ ਹੈ।
ਤੇ ਇਸ ਸਾਧਨ, ਇਸ ਹਥਿਆਰ ਦਾ ਨਾਂ ਹੈ ਸੱਤਿਆਗ੍ਰਹਿ। ਇਸ ਦਾ ਮਤਲਬ ਹੈ ਸੱਚ ਲਈ ਡਟੇ ਰਹਿਣਾ। ਇਹ ਚੁੱਪਚਾਪ ਬੈਠਣ ਦਾ ਨਾਂ ਨਹੀਂ, ਬਲਕਿ ਬਹੁਤ ਹੀ ਐਕਟਿਵ ਤਰੀਕੇ ਨਾਲ ਨਿਆਂ ਲਈ ਸੰਘਰਸ਼ ਕਰਨਾ ਹੈ। ਸੱਤਿਆਗ੍ਰਹਿ ਉਹ ਲੜਾਈ ਹੈ ਜੋ ਸੱਚ ਅਤੇ ਅਹਿੰਸਾ ਦੇ ਦੋਵਾਂ ਥੰਮਾਂ ਤੇ ਖੜੀ ਹੋ ਕੇ ਲੜੀ ਜਾਂਦੀ ਹੈ, ਜਿੱਥੇ ਹਥਿਆਰਾਂ ਦੀ ਲੋੜ ਨਹੀਂ, ਸਗੋਂ ਸਿਰਫ ਸੱਚ ਦੀ ਤਾਕਤ ਤੇ ਹਿੰਮਤ ਦੀ ਲੋੜ ਹੁੰਦੀ ਹੈ।
ਤਾਂ ਹੁਣ ਆਪਣੇ ਕੋਲ ਸਿਧਾਂਤ ਵੀ ਨੇ ਤੇ ਉਹਨਾਂ ਨੂੰ ਲਾਗੂ ਕਰਨ ਦਾ ਤਰੀਕਾ ਯਾਨੀ ਸੱਤਿਆਗ੍ਰਹਿ ਵੀ ਹੈ। ਪਰ ਇਹ ਸਭ ਕਿਉਂ? ਇਸ ਸਭ ਦਾ ਅੰਤਿਮ ਟੀਚਾ ਕੀ ਸੀ? ਗਾਂਧੀ ਜੀ ਕਿਸ ਤਰ੍ਹਾਂ ਦਾ ਸਮਾਜ ਬਣਾਉਣਾ ਚਾਹੁੰਦੇ ਸੀ? ਉਹਨਾਂ ਦੇ ਦਿਮਾਗ ਵਿੱਚ ਇੱਕ ਆਦਰਸ਼ ਸਮਾਜ ਦਾ ਪੂਰਾ ਖਾਕਾ, ਇੱਕ ਪੂਰਾ ਬਲੂਪ੍ਰਿੰਟ ਤਿਆਰ ਸੀ।
ਇਹ ਬਲੂਪ੍ਰਿੰਟ ਕੁਝ ਮੁੱਖ ਵਿਚਾਰਾਂ ਤੇ ਟਿਕਿਆ ਸੀ, ਜਿਵੇਂ ਕਿ ਸਰਵੋਦਿਆ, ਯਾਨੀ ਕਿਸੇ ਇੱਕ ਦਾ ਨਹੀਂ ਸਗੋਂ ਸਾਰਿਆਂ ਦਾ ਭਲਾ ਹੋਵੇ, ਸਭ ਦੀ ਤਰੱਕੀ ਹੋਵੇ। ਫਿਰ ਹੈ ਗ੍ਰਾਮ ਸਵਰਾਜ, ਮਤਲਬ ਕਿ ਪਿੰਡ ਆਪਣੇ ਆਪ ਵਿੱਚ ਆਤਮ ਨਿਰਭਰ ਹੋਣ, ਆਪਣਾ ਰਾਜ ਆਪ ਚਲਾਣ। ਟਰਸਟੀਸ਼ਿਪ ਦਾ ਸਿਧਾਂਤ ਆਰਥਿਕ ਬਰਾਬਰੀ ਦੀ ਗੱਲ ਕਰਦਾ ਹੈ ਤੇ ਸਾਰੇ ਵਿਚਾਰ ਮਿਲ ਕੇ ਇੱਕ ਆਦਰਸ਼ ਰਾਜ, ਜਿਸ ਨੂੰ ਗਾਂਧੀ ਜੀ ਰਾਮਰਾਜ ਕਹਿੰਦੇ ਸੀ, ਦੀ ਤਸਵੀਰ ਬਣਾਉਂਦੇ ਨੇ।
ਪਰ ਇਹ ਗੱਲ ਬਹੁਤ ਜ਼ਰੂਰੀ ਹੈ ਕਿ ਇਸ ਪੂਰੇ ਬਲੂਪ੍ਰਿੰਟ ਵਿੱਚ ਸਮਾਜਿਕ ਬਰਾਬਰੀ ਸਭ ਤੋਂ ਉੱਪਰ ਸੀ। ਇਹ ਕੋਈ ਆਪਸ਼ਨ ਨਹੀਂ ਸੀ, ਇਹ ਤਾਂ ਨੀਂਹ ਦਾ ਪੱਥਰ ਸੀ। ਖਾਸ ਤੌਰ ਤੇ ਛੂਆਛੂਤ ਵਰਗੀ ਬੁਰਾਈ ਦੇ ਖਿਲਾਫ ਲੜਾਈ ਅਤੇ ਔਰਤਾਂ ਨੂੰ ਬਰਾਬਰ ਦੇ ਹੱਕ ਦੇਣਾ। ਗਾਂਧੀ ਜੀ ਮੰਨਦੇ ਸੀ ਕਿ ਇਸ ਤੋਂ ਬਿਨਾਂ ਅਸਲੀ ਆਜ਼ਾਦੀ, ਅਸਲੀ ਸਵਰਾਜ ਆ ਹੀ ਨਹੀਂ ਸਕਦਾ।
ਚਲੋ, ਹੁਣ ਤੱਕ ਆਪਾਂ ਸਿਧਾਂਤ ਵੀ ਸਮਝ ਲਏ ਤੇ ਆਦਰਸ਼ ਸਮਾਜ ਦਾ ਨਕਸ਼ਾ ਵੀ ਦੇਖ ਲਿਆ, ਪਰ ਅਸਲ ਜ਼ਿੰਦਗੀ ਵਿੱਚ, ਜਿਵੇਂ ਕਿ ਰਾਜਨੀਤੀ ਵਿੱਚ, ਪੈਸੇ ਧੇਲੇ ਦੇ ਮਾਮਲਿਆਂ 'ਚ ਯਾਨੀ ਇਕਨੋਮਿਕਸ 'ਚ ਤੇ ਸਮਾਜ ਵਿੱਚ ਇਹ ਸਿਧਾਂਤ ਲਾਗੂ ਕਿਵੇਂ ਹੁੰਦੇ ਨੇ? ਆਓ ਹੁਣ ਇਸ ਤੇ ਇੱਕ ਝਾਤ ਮਾਰੀਏ।
ਤਾਂ ਜੇ ਆਪਾਂ ਦੇਖੀਏ, ਰਾਜਨੀਤੀ ਵਿੱਚ ਗਾਂਧੀਵਾਦ ਦਾ ਮਤਲਬ ਹੈ ਅਹਿੰਸਕ ਅੰਦੋਲਨ ਤੇ ਆਮ ਲੋਕਾਂ ਦੀ ਭਾਗੀਦਾਰੀ। ਅਰਥਸ਼ਾਸਤਰ ਵਿੱਚ ਇਹ ਪਿੰਡਾਂ ਦੀ ਆਤਮ ਨਿਰਭਰਤਾ, ਛੋਟੇ ਉਦਯੋਗਾਂ ਤੇ ਸਵਦੇਸ਼ੀ ਤੇ ਜ਼ੋਰ ਦਿੰਦਾ ਹੈ। ਤੇ ਸਮਾਜ ਵਿੱਚ ਇਸ ਦਾ ਮਕਸਦ ਹੈ ਦੱਬੇ ਕੁਚਲੇ ਲੋਕਾਂ ਨੂੰ ਉੱਪਰ ਚੁੱਕਣਾ ਤੇ ਬਰਾਬਰੀ ਲਿਆਉਣਾ। ਜੇ ਧਿਆਨ ਨਾਲ ਦੇਖਿਆ ਜਾਵੇ ਤਾਂ ਇੱਕ ਗੱਲ ਬਿਲਕੁਲ ਸਾਫ਼ ਹੈ, ਇਹ ਫਲਸਫਾ ਸ਼ਕਤੀ ਨੂੰ ਵੱਡੇ ਸ਼ਹਿਰਾਂ ਜਾਂ ਵੱਡੇ ਲੀਡਰਾਂ ਦੇ ਹੱਥਾਂ 'ਚੋਂ ਕੱਢ ਕੇ ਪਿੰਡਾਂ ਤੇ ਆਮ ਲੋਕਾਂ ਦੇ ਹੱਥਾਂ 'ਚ ਦੇਣ ਦੀ ਗੱਲ ਕਰਦਾ ਹੈ। ਬਦਲਾਅ ਉੱਪਰੋਂ ਥੱਲੇ ਨਹੀਂ, ਥੱਲਿਓਂ ਉੱਪਰ ਆਉਣਾ ਚਾਹੀਦਾ ਹੈ।
ਜੇਕਰ ਕੋਈ ਇਹਨਾਂ ਵਿਚਾਰਾਂ ਨੂੰ ਹੋਰ ਡੂੰਘਾਈ ਵਿੱਚ ਸਮਝਣਾ ਚਾਹੁੰਦਾ ਹੈ, ਤਾਂ ਸਭ ਤੋਂ ਵਧੀਆ ਤਰੀਕਾ ਹੈ ਖੁਦ ਗਾਂਧੀ ਜੀ ਦੀਆਂ ਲਿਖਤਾਂ ਨੂੰ ਪੜ੍ਹਨਾ, ਖਾਸ ਤੌਰ ਤੇ ਉਹਨਾਂ ਦੀ ਕਿਤਾਬ ਹਿੰਦ ਸਵਰਾਜ, ਜਿਸ ਵਿੱਚ ਉਹਨਾਂ ਦੇ ਪੂਰੇ ਦ੍ਰਿਸ਼ਟੀਕੋਣ ਦਾ ਨਿਚੋੜ ਹੈ, ਤੇ ਉਹਨਾਂ ਦੀ ਆਤਮਕਥਾ ਸੱਚ ਨਾਲ ਮੇਰੇ ਤਜਰਬੇ ਸਾਨੂੰ ਉਹਨਾਂ ਦੀ ਪੂਰੀ ਸੋਚ ਦੀ ਯਾਤਰਾ ਤੇ ਲੈ ਜਾਂਦੀ ਹੈ।
ਆਖਿਰ ਵਿੱਚ ਜੇ ਪੂਰੇ ਗਾਂਧੀਵਾਦ ਨੂੰ ਸਿਰਫ ਇੱਕ ਲਾਈਨ ਵਿੱਚ ਸਮੇਟਣਾ ਹੋਵੇ ਤਾਂ ਉਹ ਗਾਂਧੀ ਜੀ ਦੇ ਆਪਣੇ ਹੀ ਸ਼ਬਦਾਂ ਵਿੱਚ ਹੈ: ਸੱਚ ਦਾ ਪਾਲਨ ਕਰਨਾ ਹੀ ਸਭ ਤੋਂ ਵੱਡਾ ਧਰਮ ਹੈ। ਬਸ ਇਹੀ ਉਹ ਕੇਂਦਰੀ ਨੁਕਤਾ ਹੈ, ਉਹ ਧੁਰਾ ਹੈ ਜਿਸ ਦੇ ਆਲੇ-ਦੁਆਲੇ ਉਹਨਾਂ ਦਾ ਸਾਰਾ ਫਲਸਫਾ ਘੁੰਮਦਾ ਹੈ।
ਤੇ ਇਸੇ ਦੇ ਨਾਲ ਆਪਾਂ ਇਸ ਪੂਰੀ ਚਰਚਾ ਨੂੰ ਇੱਕ ਸਵਾਲ ਤੇ ਛੱਡਦੇ ਹਾਂ। ਅੱਜ ਦੀ ਦੁਨੀਆ ਜੋ ਇੰਨੀ ਤੇਜ਼ ਹੈ, ਟੈਕਨੋਲੋਜੀ ਨਾਲ ਭਰੀ ਹੋਈ ਹੈ ਤੇ ਕਈ ਵਾਰ ਆਪਸ ਵਿੱਚ ਵੰਡੀ ਹੋਈ ਵੀ ਹੈ, ਕੀ ਇਸ ਦੁਨੀਆ ਵਿੱਚ ਗਾਂਧੀ ਜੀ ਦੇ ਸੱਤਿਆ ਯਾਨੀ ਸੱਚ ਅਤੇ ਅਹਿੰਸਾ ਦੇ ਸਿਧਾਂਤਾਂ ਦੀ ਕੋਈ ਥਾਂ ਹੈ? ਇਹ ਸੋਚਣ ਵਾਲੀ ਗੱਲ ਹੈ।